Punjab ਦੇ ਵਿੱਚ 16 ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ। ਤਾਂ ਗੱਲ ਦੁਆਬੇ ਦੀ ਕਰਦੇ ਹਾਂ ਕਿ ਦੁਆਬੇ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈਗੀ। ਹਾਲਾਂਕਿ 16 ਸਤੰਬਰ ਨੂੰ ਜਿਹੜੀ ਹੈ ਸਰਕਾਰੀ ਖਰੀਦ ਸ਼ੁਰੂ ਹੋਣੀ ਹੈਗੀ ਆ। ਤਾਂ ਜੇਕਰ ਗੱਲ ਕਰੀਏ ਤਾਂ ਇਸ ਵਾਰ ਜਿਹੜਾ ਹੈਗਾ 15 ਦਿਨ ਜਿਹੜਾ ਪਹਿਲਾਂ ਐਡਵਾਂਸ ਜਿਹੜੀ ਹੈ ਸਰਕਾਰ ਵੱਲੋਂ ਖਰੀਦ ਸ਼ੁਰੂ ਕਰ ਦਿੱਤੀ ਗਈ ਹੈਗੀ ਆ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਕਿਤੇ ਨਾ ਕਿਤੇ ਝੋਨਾ ਦੁਆਬੇ ਦੀਆਂ ਮੰਡੀਆਂ 'ਚ ਆਉਣਾ ਸ਼ੁਰੂ ਹੋ ਚੁੱਕਾ ਹੈਗਾ, Jalandhar ਦੀਆਂ ਮੰਡੀਆਂ ਦੇ ਵਿੱਚ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਜਿਸ ਤਰੀਕੇ ਨਾਲ ਇਸ ਵਾਰ ਮੌਸਮ ਬਣਿਆ ਹੈਗਾ, ਮੌਸਮ ਦੇ ਨਾਲ Punjab ਦੇ ਕਿਸਾਨਾਂ ਦੇ ਉੱਪਰ ਤਕਰੀਬਨ ਇਸ ਵਾਰ ਬਹੁਤ ਡਾਢੀ ਮਾਰ ਪਈ ਹੈਗੀ। ਜ਼ਿਆਦਾਤਰ ਝੋਨਾ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈਗਾ ਔਰ ਕਿਤੇ ਨਾ ਕਿਤੇ ਜਿਹੜਾ ਜਿਸ ਤਰੀਕੇ ਨਾਲ ਬਾਰਿਸ਼ ਦਾ ਵੀ ਇਸ ਵਾਰ ਮਾਹੌਲ ਰਿਹਾ ਹੈਗਾ, ਕਿਉਂਕਿ ਲਗਾਤਾਰ ਬਾਰਿਸ਼ ਵੀ ਇਸ ਵਾਰ ਰਿਕਾਰਡ ਤੋੜ ਬਾਰਿਸ਼ ਜਿਹੜੀ ਆ ਨੋਟ ਕੀਤੀ ਗਈ ਹੈਗੀ ਹੈ, ਜਿਸ ਦੇ ਨਾਲ ਇਸ ਵਾਰ ਜਿਹੜਾ ਜਿੱਥੇ ਹੜ੍ਹ ਨਹੀਂ ਆਏ ਸੀਗੇ ਉਹਨਾਂ ਖੇਤਾਂ ਦੇ ਵਿੱਚ ਵੀ ਤਕਰੀਬਨ ਤਕਰੀਬਨ ਇਸ ਪਾਣੀ ਨੇ ਜਿਹੜਾ ਬਰਸਾਤ ਦੇ ਪਾਣੀ ਨੇ ਮਾਰ ਕੀਤੀ ਤੇ ਜਿਸ ਤੋਂ ਬਾਅਦ ਝੋਨੇ ਦਾ ਜਿਹੜਾ ਹੈਗਾ ਡਾਢਾ ਨੁਕਸਾਨ ਹੋਇਆ। ਤਾਂ ਹੁਣ 16 ਸਤੰਬਰ ਤੋਂ ਜਿਹੜੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ ਆ, ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿਹੜੇ ਜ਼ਿਮੀਂਦਾਰ ਹੈਗੇ ਆ ਜਿਨ੍ਹਾਂ ਵੱਲੋਂ ਝੋਨਾ ਮੰਡੀਆਂ ਦੇ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਜਿਸ ਤਰੀਕੇ ਨਾਲ ਬੇਸ਼ੱਕ ਮੰਡੀਆਂ ਵਿੱਚ ਝੋਨਾ ਆ ਚੁੱਕਾ ਹੈਗਾ ਤੇ ਹਾਲੇ ਵੀ ਜਿਹੜਾ ਕਈ ਖੇਤਾਂ ਜਿਹੜੇ ਖੇਤ ਹੈਗੇ ਜਿਨ੍ਹਾਂ ਵਿੱਚ ਬਾਰਿਸ਼ ਦਾ ਪਾਣੀ ਖੜਾ ਹੈਗਾ, ਤਾਂ ਬੇਸ਼ੱਕ ਝੋਨੇ ਦੀ ਵਾਢੀ ਵੀ ਇਸ ਵਾਰ ਲੇਟ ਸ਼ੁਰੂ ਹੋਵੇਗੀ। ਪਰ ਜੇਕਰ ਗੱਲ ਕਰੀਏ ਤਾਂ ਇਸ ਵਾਰ ਜਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਝੋਨੇ ਦਾ ਰੇਟ 2399 ਰੁਪਏ ਜਿਹੜਾ ਹੈਗਾ ਨਿਰਧਾਰਤ ਕੀਤਾ ਗਿਆ ਹੈਗਾ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ Jalandhar ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈਗੀ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਸ ਵਾਰ ਮੌਸਮ ਰਿਹਾ ਹੈਗਾ, ਮੌਸਮ ਦੀ ਵੱਡੀ ਮਾਰ ਜਿਹੜੀ ਹੈ ਇਸ ਵਾਰ Punjab ਦੇ ਕਿਸਾਨਾਂ ਦੇ ਉੱਪਰ ਪੈਂਦੀ ਹੋਈ ਨਜ਼ਰ ਆ ਰਹੀ ਹੈਗੀ। ਹਾਲਾਂਕਿ 1 ਅਕਤੂਬਰ ਤੋਂ ਜਿਹੜੀ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਸੀਗੀ, ਤਾਂ ਜਿਸ ਦੇ ਕਰਕੇ ਇਸ ਵਾਰ 15 ਦਿਨ ਬੇਸ਼ੱਕ ਪਹਿਲੇ ਖਰੀਦ ਸ਼ੁਰੂ ਹੋ ਚੁੱਕੀ ਹੈ। ਲੇਬਰ ਦੀ ਵੀ ਵੱਡੀ ਘਾਟ ਜਿਹੜੀ ਹੈ ਤੁਸੀਂ ਦੇਖ ਹੀ ਸਕਦੇ ਹੋ ਕਿ ਲੇਬਰ ਵੀ ਬਹੁਤ ਘੱਟ ਜਿਹੜੀ ਹੈਗੀ ਆ ਹਲੇ ਆਈ ਹੈਗੀ, ਕਿਉਂਕਿ ਲੇਬਰ ਤਕਰੀਬਨ 20 ਤੋਂ 22 ਤਰੀਕ ਦੇ ਲਗਭਗ ਜਿਹੜੀ ਹੈਗੀ ਆ Punjab ਦੇ ਵਿੱਚ ਤਕਰੀਬਨ ਪਹੁੰਚ ਜਾਂਦੀ ਸੀਗੀ, ਕਿਉਂਕਿ 1 ਤਰੀਕ ਤੋਂ ਜਿਹੜੀ ਹੈਗੀ ਆ 1 ਅਕਤੂਬਰ ਤੋਂ ਜਾਣੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਸੀਗੀ। ਪਰ ਇਸ ਵਾਰ ਲੇਬਰ ਵੀ ਜਿਹੜੀ ਹੈਗੀ ਕਿਤੇ ਨਾ ਕਿਤੇ ਉਹ ਵੀ ਜ਼ਿਆਦਾ ਘੱਟ ਨਜ਼ਰ ਇੱਥੇ ਮੰਡੀਆਂ 'ਚ ਦਿਖਾਈ ਦੇ ਰਹੀ ਹੈਗੀ ਆ। ਔਰ ਦੂਜੇ ਪਾਸੇ ਹਾਲੇ ਜਿਸ ਤਰੀਕੇ ਦੇ ਨਾਲ ਝੋਨੇ ਦੀ ਬੇਸ਼ੱਕ ਦੁਆਬੇ ਦੇ ਵਿੱਚ ਆਮਦ ਸ਼ੁਰੂ ਹੋ ਚੁੱਕੀ ਹੈਗੀ ਆ, ਪਰ ਆਉਣ ਵਾਲੇ ਦਿਨਾਂ ਵਿੱਚ ਜਿਸ ਤਰੀਕੇ ਨਾਲ ਬਾਰਿਸ਼ ਮੌਸਮ ਵਿਭਾਗ ਵੱਲੋਂ ਮੁੜ ਕੇ ਦੱਸੀ ਗਈ ਹੈਗੀ ਆ, ਤਾਂ ਜੇਕਰ ਬਾਰਿਸ਼ ਪੈਂਦੀ ਹੈ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜ਼ਿਆਦਾਤਰ ਫਸਲਾਂ ਜਿਹੜੀਆਂ ਹੈਗੀਆਂ ਜਿੱਥੇ ਹੜ੍ਹਾਂ ਦੀ ਮਾਰ ਤੋਂ ਬਚਾਅ ਹੈਗਾ ਉਹ ਝੋਨੇ ਸਾਰੇ ਪੱਕੇ ਪਏ ਨੇ ਔਰ ਜੇਕਰ ਬਾਰਿਸ਼ ਪੈਂਦੀ ਆ ਤਾਂ ਉਹਨਾਂ ਦੇ ਜਿਹੜਾ ਪਾਣੀ ਖੜਾ ਹੋਣ ਦੇ ਨਾਲ ਫਸਲ ਡਿੱਗੇਗੀ ਔਰ ਉਸ ਦਾ ਜਿਹੜਾ ਦਾਣੇ ਹੈਗੇ ਉਹ ਕਾਲੇ ਹੋਣਗੇ, ਝਾੜ 'ਤੇ ਅਸਰ ਪਵੇਗਾ। ਪਰ ਇਸ ਸਮੇਂ ਜੇ ਗੱਲ ਕਰੀਏ ਤਾਂ ਇਸ ਵਾਰ ਜਿਸ ਤਰੀਕੇ ਨਾਲ ਮੌਸਮ ਦੇ ਮਿਜ਼ਾਜ ਰਹੇ ਨੇ, ਪਰ ਮੌਸਮ ਦੇ ਨਾਲ ਜਿਹੜਾ ਹੈਗਾ ਇਸ ਵਾਰ ਕਿਸਾਨਾਂ ਦਾ ਡਾਢਾ ਨੁਕਸਾਨ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜਿਸ ਤਰੀਕੇ ਨਾਲ ਝੋਨਾ ਪਿਛਲੇ ਸੀਜ਼ਨ ਦੇ ਵਿੱਚ ਰੁਲਿਆ ਸੀਗਾ, ਸਪੇਸ ਦੀ ਕਮੀ ਸੀ, ਉਸ ਤੋਂ ਬਾਅਦ ਲਿਫਟਿੰਗ ਦੀ ਕਮੀ ਸੀਗੀ, ਪਰ ਇਸ ਵਾਰ ਸਰਕਾਰ ਨੂੰ ਜ਼ਰੂਰ ਲਿਫਟਿੰਗ ਜਿਹੜੀ ਆ ਜਲਦੀ ਸਟਾਰਟ ਕਰਨੀ ਚਾਹੀਦੀ ਹੈ, ਜਿਸ ਤਰੀਕੇ ਨਾਲ ਸੀਜ਼ਨ ਸ਼ੁਰੂ ਹੋ ਚੁੱਕਾ, ਕਿ ਜੇਕਰ ਜਿਸ ਤਰੀਕੇ ਨਾਲ ਮੌਸਮ ਇਸ ਵਾਰ ਬਣਿਆ ਹੈਗਾ, ਹਾਲਾਤ ਮੌਸਮ ਦੇ ਬਣੇ ਨੇ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਆ, ਤਾਂ ਜਿਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਮੰਡੀਆਂ ਦੇ ਵਿੱਚ ਵੀ ਝੋਨਾ ਨਾ ਖਰਾਬ ਹੋਵੇ ਸਕੇ, ਤਾਂ ਇਸ ਦੀ ਲਿਫਟਿੰਗ ਜਿਹੜੀ ਹੈਗੀ ਆ ਉਹ ਸਰਕਾਰ ਨੂੰ ਤੁਰੰਤ ਜਿਹੜੀ ਹੈਗੀ ਉਹ ਨਾਲ ਸ਼ੁਰੂ ਕਰ ਦੇਣੀ ਚਾਹੀਦੀ ਆ। ਪਰ ਹੁਣ ਦੁਆਬੇ ਦੀਆਂ ਮੰਡੀਆਂ ਵਿੱਚ ਕਿਤੇ ਨਾ ਕਿਤੇ ਅੱਜ ਰੌਣਕਾਂ ਤਾਂ ਲੱਗਦੀਆਂ ਨਜ਼ਰ ਆ ਰਹੀਆਂ ਹੈਗੀਆਂ, ਪਰ ਹਾਲੇ ਜਿਹੜਾ ਹੈਗਾ ਕਿਤੇ ਨਾ ਕਿਤੇ ਝੋਨੇ ਦੀਆਂ ਧਾਂਕਾਂ, ਜੇਕਰ ਮੌਸਮ ਸਾਫ਼ ਰਹਿੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡੀਆਂ ਧਾਂਕਾਂ ਲੱਗ ਸਕਦੀਆਂ ਨੇ, ਕਿਉਂਕਿ ਹਰ ਜ਼ਿਮੀਂਦਾਰ ਚਾਹੁੰਦਾ ਹੈ ਕਿ ਜਿਸ ਤਰੀਕੇ ਨਾਲ ਖੇਤਾਂ ਦੇ ਵਿੱਚੋਂ ਝੋਨਾ ਜਲਦੀ ਤੋਂ ਜਲਦੀ ਜਿਹੜੀ ਫਸਲ ਉਹਨੂੰ ਕੱਟ ਕੇ ਮੰਡੀਆਂ 'ਚ ਸਿੱਟੀ ਜਾਵੇ, ਕਿਉਂਕਿ ਮੌਸਮ ਇਸ ਵਾਰ ਬੜਾ ਤਕਰੀਬਨ ਤਕਰੀਬਨ ਖਰਾਬ ਹੀ ਰਿਹਾ ਹੈਗਾ, ਤਾਂ ਜਿਸ ਦੇ ਨਾਲ ਜ਼ਿਆਦਾਤਰ Punjab ਦੇ ਹਿੱਸੇ ਜਿਹੜੇ ਝੋਨੇ ਦੇ ਹੈਗੇ ਉਹ ਹੜ੍ਹਾਂ ਦੀ ਮਾਰ ਹੇਠ ਹੈ। ਔਰ ਜਿਹੜੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਬਚਾਅ ਹੈਗਾ ਆ, ਜਿੱਥੇ ਹੜ੍ਹਾਂ ਨੇ ਮਾਰ ਨਹੀਂ ਕੀਤੀ, ਉੱਥੇ ਬਰਸਾਤ ਨੇ ਜ਼ਰੂਰ ਮਾਰ ਕੀਤੀ ਹੈਗੀ ਆ। ਹੁਣ ਅੱਗੇ ਝਾੜ ਤੇ ਅਸਰ ਨਾ ਪਵੇ, ਕਿਤੇ ਨਾ ਕਿਤੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਤਾਂ ਇਸ ਕਰਕੇ ਕਿਸਾਨ ਜਿਹੜੇ ਹੈਗੇ ਨੇ ਉਹ ਮੰਡੀਆਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਪਰ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਕੀਤਾ ਗਿਆ ਹੈਗਾ, ਤਾਂ ਹਾਲੇ ਵੀ ਅਸਮਾਨ ਤੇ ਵੀ ਕਾਲੇ ਬੱਦਲ ਛਾਏ ਨੇ, ਔਰ ਜੇਕਰ ਇਸੇ ਤਰੀਕੇ ਨਾਲ ਬਾਰਿਸ਼ ਪੈਂਦੀ ਹੈ ਤਾਂ ਕਿਸਾਨਾਂ ਦਾ ਤਾਂ ਨੁਕਸਾਨ ਹੋਵੇਗਾ, ਔਰ ਮੰਡੀਆਂ ਦੇ ਵਿੱਚ ਖੁੱਲ੍ਹੇ ਅਸਮਾਨ ਹੇਠ ਝੋਨਾ ਜਿਹੜਾ ਪਿਆ ਹੈਗਾ ਉਹ ਵੀ ਡਾਢਾ ਉਸ ਦਾ ਵੀ ਨੁਕਸਾਨ ਹੋਵੇਗਾ। ਪਰ ਅੱਜ ਜਿਹੜਾ ਹੈਗਾ Jalandhar ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਹੈਗੀ, ਹਾਲਾਂਕਿ 16 ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਜਿਹੜੀ ਸ਼ੁਰੂ ਹੋਣ ਜਾ ਰਹੀ ਹੈਗੀ ਆ। ਹੁਸਨ ਲਾਲ, PTC news, Jalandhar.